ਕਾਂਗਰਸ ਪਾਰਟੀ ਜਿਹੜੀ ਆ ਉਹ ਦੜੇ ਦੋ ਧੜਿਆਂ ਦੇ ਵਿੱਚ, ਦੋ ਗਰੁੱਪਾਂ 'ਚ ਵੰਡੀ ਹੋਈ ਆ, ਕੋਈ ਕਿਧਰੇ ਨੂੰ ਜਾ ਰਿਹਾ, ਕੋਈ ਕਿਧਰੇ ਨੂੰ ਜਾ ਰਿਹਾ, ਔਰ ਕੈਪਟਨ ਸਾਹਿਬ ਆਪਣਾ ਵਿਸ਼ਵਾਸ ਮਤ ਪੰਜਾਬ ਦੀ vidhan sabha 'ਚ ਖੋ ਚੁੱਕੇ ਨੇ। ਜੇਕਰ ਮਾੜੀ ਮੋਟੀ ਵੀ ਇਹਨਾਂ 'ਚ ਕਾਂਗਰਸੀਆਂ ਦੇ ਵਿੱਚ, ਨਵਜੋਤ ਸਿੰਘ ਸਿੱਧੂ 'ਚ ਮਾੜੀ ਮੋਟੀ ਵੀ ਪੰਜਾਬ ਪ੍ਰਤੀ ਹਮਦਰਦੀ ਆ, ਮਾੜਾ ਮੋਟਾ ਵੀ ਇਹਦੇ ਖੂਨ ਦੇ ਵਿੱਚ ਪੰਜਾਬ ਪ੍ਰਤੀ ਦਰਦ ਆ, ਤਾਂ ਤੁਰੰਤ ਸਾਡੇ ਦੋਨਾਂ ਬਿੱਲਾਂ ਦਾ ਸਮਰਥਨ ਕਰੇ। ਦੇਖੋ, ਅੱਜ ਜਿਹੜਾ ਸੈਸ਼ਨ ਸੀਗਾ ਉਹ ਸਪੈਸ਼ਲ ਸੈਸ਼ਨ ਸੀਗਾ, ਸਿਰਫ ਤੇ ਸਿਰਫ ਗੁਰੂ ਸਾਹਿਬਾਨ ਨੂੰ ਸਮਰਪਿਤ ਸੈਸ਼ਨ ਸੀ। ਨੌਵੇਂ ਗੁਰੂ ਹਿੰਦ ਦੀ ਚਾਦਰ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਜਿਹੜਾ ਸੈਸ਼ਨ ਸੀਗਾ। aam aadmi party ਨੇ ਅੱਜ ਵੀ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੰਗ ਕਮੇਟੀ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਮੈਂ ਮਾਨਯੋਗ ਸਪੀਕਰ ਸਾਹਿਬ ਤੋਂ ਮੰਗ ਕੀਤੀ ਸੀ ਕਿ ਮਾਨਸੂਨ ਸੈਸ਼ਨ ਪੰਜਾਬ vidhan sabha ਦਾ ਘੱਟੋ ਘੱਟ ਪੰਦਰਾਂ ਦਿਨ ਦਾ ਹੋਣਾ ਚਾਹੀਦਾ ਔਰ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਜਿਹੜਾ ਬਿਜ਼ਨਸ ਹੁਣ ਤੱਕ ਸਾਰੇ ਵਿਧਾਇਕ ਸਾਹਿਬਾਨਾਂ ਨੇ, ਐਮਐਲਏ ਸਾਹਿਬਾਨਾਂ ਨੇ ਲਾਇਆਗਾ, ਚਾਹੇ ਕੁਐਸਚਨ ਨੇ, ਚਾਹੇ ਕੁਐਸਚਨ ਸਵਾਲ ਜਵਾਬ ਨੇਗੇ, ਚਾਹੇ ਕਾਲ ਅਟੈਂਸ਼ਨ ਮੋਸ਼ਨ ਨੇ, ਧਿਆਨ ਦਬਾਊ ਮਤੇ ਨੇ, ਚਾਹੇ ਜਿਹੜਾ ਹੈਗਾ ਕੋਈ ਬਿੱਲ ਨੇ, ਉਹਨਾਂ ਤੇ ਚਰਚਾ ਹੋਣੀ ਚਾਹੀਦੀ। ਸਪੀਕਰ ਸਾਹਿਬ ਨੇ ਮੈਨੂੰ ਜਿਹੜਾ ਵਿਸ਼ਵਾਸ ਦਿਵਾਇਆਗਾ ਕਿ ਆਉਣ ਵਾਲੇ ਵੀਹਾਂ ਦਿਨਾਂ ਦੇ ਵਿੱਚ, ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਦੁਬਾਰਾ ਮਾਨਸੂਨ ਸੈਸ਼ਨ ਹੋਊਗਾ। ਉਹ ਸੈਸ਼ਨ ਦੇ ਵਿੱਚ ਸਾਰੇ ਬਿੱਲ ਵਿਚਾਰੇ ਜਾਣਗੇ। ਔਰ ਵੱਡੀ ਗੱਲ ਆ ਕਿ ਸਾਡੇ ਮਾਨਯੋਗ ਵਿਧਾਇਕ ਅਮਨ ਅਰੋੜਾ ਜੀ ਨੇ ਦੋ ਬਿੱਲ ਪੇਸ਼ ਕੀਤੇ ਨੇ, ਇੱਕ ਸ਼ਰਾਬ ਦੀ ਕਾਰਪੋਰੇਸ਼ਨ ਨੂੰ ਬਣਾਉਣ ਨੂੰ ਲੈ ਕੇ ਆ ਔਰ ਦੂਜਾ ਬਿੱਲ ਆ ਜਿਹੜੇ ਪਾਵਰ ਪਰਚੇਜ ਐਗਰੀਮੈਂਟ, ਮਹਿੰਗੀ ਬਿਜਲੀ ਖਰੀਦਣ ਦੇ ਸਮਝੌਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਕੀਤੇ ਸੀਗੇ, ਉਹ ਸਮਝੌਤੇ ਕਿਵੇਂ ਰੱਦ ਹੋਣਗੇ, ਉਹਦੇ ਲਈ ਅਸੀਂ ਬਿੱਲ ਜਿਹੜਾ ਹੈਗਾ vidhan sabha ਚ ਲਾਇਆ ਗਾ। ਜੇਕਰ ਮਾੜੀ ਮੋਟੀ ਵੀ ਇਹਨਾਂ ਚ ਕਾਂਗਰਸੀਆਂ ਦੇ ਵਿੱਚ, ਨਵਜੋਤ ਸਿੰਘ ਸਿੱਧੂ ਚ ਮਾੜੀ ਮੋਟੀ ਵੀ ਪੰਜਾਬ ਪ੍ਰਤੀ ਹਮਦਰਦੀ ਆ, ਮਾੜਾ ਮੋਟਾ ਵੀ ਇਹਦੇ ਖੂਨ ਦੇ ਵਿੱਚ ਪੰਜਾਬ ਪ੍ਰਤੀ ਦਰਦ ਆ, ਤਾਂ ਤੁਰੰਤ ਸਾਡੇ ਦੋਨਾਂ ਬਿੱਲਾਂ ਦਾ ਸਮਰਥਨ ਕਰੇ। ਦੋਨਾਂ ਦਾ ਬਿੱਲਾਂ ਦਾ ਸਮਰਥਨ ਕਰਕੇ ਅਸੀਂ ਪੰਜਾਬ ਨੂੰ ਰਾਹਤ ਲੈ ਕੇ ਦੇ ਸਕਦੇ ਹਾਂ।
ਚੀਮਾ ਸਾਹਿਬ, ਤੁਸੀਂ ਵੀ ਕਹਿ ਰਹੇ ਹੋ ਕਿ ਅੱਜ ਜਿਹੜਾ ਸੈਸ਼ਨ ਆ ਜਿਹੜਾ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਕਿਹਾ ਗਿਆ ਤੇ ਅਕਾਲੀ ਦਲ ਵੱਲੋਂ ਵੀ ਅੰਦਰ ਕਿਹਾ ਗਿਆ ਹੈ ਕਿ ਇੱਕ ਮਤਾ ਲੈ ਕੇ ਆਂਦਾ ਜਾਵੇ ਜਿਸ ਦੇ ਵਿੱਚ ਇੰਦਰਾ ਗਾਂਧੀ ਏਅਰਪੋਰਟ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਦੇ ਨਾਂ ਤੇ ਸਮਰਪਿਤ ਕੀਤਾ ਜਾਵੇ, ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਅੰਦਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ, ਪੰਜਾਬ vidhan sabha ਦੇ ਅੰਦਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ, ਪਰ ਲੇਕਿਨ ਬੜਾ ਸਪਸ਼ਟ ਕਰਦੇ ਹਾਂ ਕਿ ਅੱਜ ਦਾ ਸੈਸ਼ਨ ਸਿਰਫ ਤੇ ਸਿਰਫ ਗੁਰੂ ਸਾਹਿਬਾਨ ਨੂੰ ਸਮਰਪਿਤ ਸੀ। ਇਸ ਗੱਲ ਕਰਕੇ ਅਸੀਂ ਪੰਜਾਬ ਦੀ vidhan sabha ਦੇ ਵਿੱਚ ਕੋਈ ਸਿਆਸਤ ਦੀ ਗੱਲ ਨਹੀਂ ਕੀਤੀ, ਪਰ ਲੇਕਿਨ ਸਾਡੀ ਮੰਗ ਆ aam aadmi party ਦੀ ਕਿ ਪੰਜਾਬ vidhan sabha ਦਾ ਇੱਕ ਸੈਸ਼ਨ ਜਿਹੜਾ ਮਾਨਸੂਨ ਸੈਸ਼ਨ ਪੈਂਡਿੰਗ ਆ, ਉਹ ਬੜੀ ਜਲਦੀ ਹੋਣਾ ਚਾਹੀਦਾ ਔਰ ਪੰਦਰਾਂ ਦਿਨ ਦਾ ਹੋਣਾ ਚਾਹੀਦਾ ਔਰ ਲਾਈਵ ਟੈਲੀਕਾਸਟ ਹੋਣਾ ਚਾਹੀਦਾ।
ਚੀਮਾ ਸਾਹਿਬ, aam aadmi party ਵੱਲੋਂ ਵੀ ਵਿਪ ਜਾਰੀ ਕੀਤੀ ਗਈ ਸੀ ਤੇ ਅੱਜ ਅਕਾਲੀ ਦਲ ਵੱਲੋਂ ਵੀ ਕਿਹਾ ਕਿ ਜਾ ਰਿਹਾ ਕਿ ਫਲੋਰ ਟੈਸਟ ਹੋਇਆ ਜਾਵੇ, ਰੱਖਿਆ ਜਾਵੇ, ਤਾਂ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਅੱਜ ਮੈਂ ਸਮਝਦਾ aam aadmi party ਨੇ ਅਸੀਂ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜੇ ਪਹਿਲਾਂ ਗਵਰਨਰ ਸਾਹਿਬ ਸੀ, ਉਹਨਾਂ ਨੂੰ ਮਿਲ ਕੇ ਆਏ ਸੀਗੇ। ਅਸੀਂ ਕਿਹਾ ਸੀਗਾ ਸਪੈਸ਼ਲ ਸੈਸ਼ਨ ਬੁਲਾ ਕੇ ਫਲੋਰ ਟੈਸਟ ਹੋਣਾ ਚਾਹੀਦਾ, ਪਰ ਲੇਕਿਨ ਸਰਕਾਰ ਨੇ ਸਾਡੀ ਗੱਲ ਤੇ ਗੌਰ ਨਹੀਂ ਦਿੱਤਾ। ਹੁਣ ਅਸੀਂ ਬੜੀ ਜਲਦੀ ਜਿਹੜਾ ਹੈਗਾ ਮਾਨਯੋਗ ਪੰਜਾਬ ਦੇ ਸਪੀਕਰ ਸਾਹਿਬ ਨੂੰ ਨੋਟਿਸ ਦੇਵਾਂਗੇ ਕਿ ਤੁਰੰਤ ਸੈਸ਼ਨ ਸੱਦ ਕੇ ਫਲੋਰ ਟੈਸਟ ਕਰਾਇਆ ਜਾਵੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਧੜੇ ਦੋ ਧੜਿਆਂ ਦੇ ਵਿੱਚ, ਦੋ ਗਰੁੱਪਾਂ 'ਚ ਵੰਡੀ ਹੋਈ ਆ। ਕੋਈ ਕਿਧਰੇ ਨੂੰ ਜਾ ਰਿਹਾ, ਕੋਈ ਕਿਧਰੇ ਨੂੰ ਜਾ ਰਿਹਾ, ਔਰ ਕੈਪਟਨ ਸਾਹਿਬ ਆਪਣਾ ਵਿਸ਼ਵਾਸ ਮਤ ਪੰਜਾਬ ਦੀ vidhan sabha 'ਚ ਖੋ ਚੁੱਕੇ ਨੇ।
ਬਹੁਤ ਬਹੁਤ ਸ਼ੁਕਰੀਆ। ਸੋ harpal cheema ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸ- aam aadm party ਲਗਾਤਾਰ ਮੰਗ ਕਰ ਰਹੀ ਹੈ ਕਿ ਇੱਕ ਮੌਨਸੂਨ ਸੈਸ਼ਨ ਹੈ ਜਿਹੜਾ ਬੁਲਾਇਆ ਜਾਵੇ, ਜਿਸ ਦੇ ਵਿੱਚ ਉਹ ਬਿੱਲਾਂ ਬਾਰੇ ਜਿਹੜੀ ਹੈ ਖੁੱਲ੍ਹ ਕੇ ਗੱਲਬਾਤ ਕਰ ਸਕਣ। ਦੇਖਣਾ ਇਹ ਹੋਵੇਗਾ ਕਿ ਕੀ ਮਾਨਸੂਨ ਸੈਸ਼ਨ ਅਗਲਾ ਬੁਲਾਇਆ ਜਾਵੇਗਾ, ਜੇਕਰ ਬੁਲਾਇਆ ਜਾਵੇਗਾ ਤੇ ਕਿੰਨੇ ਦਿਨਾਂ ਦਾ ਜਿਹੜਾ ਮਾਨਸੂਨ ਸੈਸ਼ਨ ਰਹਿਣ ਵਾਲਾ ਹੈ ਤੇ ਇਸ ਦੇ ਵਿੱਚ ਕੀ ਖਾਸ ਹੋਣ ਵਾਲਾ ਹੈ, ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ ਤੋਂ।